ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ। ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਆ 72 ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਫਿਲਹਾਲ ਹਜੇ ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਛਾਣ ਕਰਾਈ ਜਾਊਗੀ। ਹਜੇ ਅਨਨੋਨ।
ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ, ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਹੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਅਦ ਬਾਅਦ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ।
ਕਿੰਨੀ ਕੁ ਉਮਰ ਹੈ?
ਉਮਰ ਲਗਭਗ 40 ਕੁ ਸਾਲ ਦੇ ਨੇੜੇ ਹੈ। ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ। ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਆ 72 ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਫਿਲਹਾਲ ਹਜੇ ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਛਾਣ ਕਰਾਈ ਜਾਊਗੀ। ਹਜੇ ਅਨਨੋਨ।
ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ, ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਹੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਅਦ ਬਾਅਦ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ।
ਕਿੰਨੀ ਕੁ ਉਮਰ ਹੈ?
ਉਮਰ ਲਗਭਗ 40 ਕੁ ਸਾਲ ਦੇ ਨੇੜੇ ਹੈ। ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ। ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਆ 72 ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਫਿਲਹਾਲ ਹਜੇ ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਛਾਣ ਕਰਾਈ ਜਾਊਗੀ। ਹਜੇ ਅਨਨੋਨ।
ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ, ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਹੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਅਦ ਬਾਅਦ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ।
ਕਿੰਨੀ ਕੁ ਉਮਰ ਹੈ?
ਉਮਰ ਲਗਭਗ 40 ਕੁ ਸਾਲ ਦੇ ਨੇੜੇ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।